ਅੱਜ ਤੁਹਾਨੂੰ ਆਪਾਂ 40-50 ਕਾਰਾਂ ਦਵਾਂਗੇ। ਆਪਾਂ ਤੁਹਾਨੂੰ 1 ਲੱਖ ਦੀ ਕਾਰ ਵੀ ਦਵਾਂਗੇ, ਆਪਾਂ ਤੁਹਾਨੂੰ 10 ਲੱਖ ਦੀ ਕਾਰ ਵੀ ਦਵਾਂਗੇ। ਇਹ ਸਾਰੀਆਂ ਕਾਰਾਂ ਰਹਿਣਗੀਆਂ ਨਾਨ ਐਕਸੀਡੈਂਟਲ ਔਰ ਇੰਜਨ ਗੇਅਰ ਦੀਆਂ ਪੂਰੀਆਂ ਸੋਲਿਡ ਕਾਰਾਂ। ਇੰਨੀਆਂ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ ਤੇ ਅਸੀਂ ਤੁਹਾਨੂੰ ਦਿਖਾਉਂਦੇ ਨਹੀਂ ਥੱਕਦੇ। ਇਹ ਸਾਰੀਆਂ ਕਾਰਾਂ ਖੜੀਆਂ ਨੇ ਸੈਕਟਰ 78 ਮੋਹਾਲੀ ਸਟੀਲ ਡੀਲਜ਼ ਦੇ ਉੱਤੇ, ਤੇ ਇਹ ਸਾਰੀਆਂ ਕਾਰਾਂ ਤੁਹਾਨੂੰ ਮਿਲਣਗੀਆਂ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਸਟੀਲ ਡੀਲਜ਼ ਮੋਹਾਲੀ ਸੈਕਟਰ 78 ਤੋਂ। ਬਾਈ ਹੋਰੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ। ਸਭ ਵਧੀਆ ਵੀਰ, ਸਭ ਵਧੀਆ ਜੀ।
ਤੇ ਬਾਈ ਅੱਜ ਦੇ ਸਟਾਕ ਦੇ ਵਿੱਚ ਕਿੰਨੀਆਂ ਕਾਰਾਂ ਆਪਣੇ ਲਵੇ?
ਆਪਣੇ ਕੋਲ ਵੀਰ ਅੱਜ ਖੜੀਆਂ ਉਰੇ 35 ਤੋਂ 40 ਕਾਰਾਂ ਵੀਰ।
ਠੀਕ ਹੈ।
ਹਾਂਜੀ, ਇਸ ਤੋਂ ਇਲਾਵਾ ਹੋਰ ਵੀ ਖੜੀਆਂ ਕਾਰਾਂ ਵੀਰ।
ਹਾਂ ਹਾਂ ਹਾਂ,
ਹਾਂਜੀ ਹਾਂ, ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਕਾਰ ਚਾਹੀਦੀ ਹੈ, ਕੋਈ ਕਾਲ ਕਰ ਸਕਦਾ ਜੀ।
ਓਕੇ। ਤੇ ਇਹ ਸਾਰੀਆਂ ਕਾਰਾਂ ਵੀ ਤੁਹਾਨੂੰ ਮੈਂ ਦੋ ਪਾਰਟ ਦੇ ਵਿੱਚ ਦਊਂਗਾ, ਬਹੁਤ ਸੋਹਣੇ ਰੇਟ ਦੇ ਵਿੱਚ ਚੰਗੀ ਕੰਡੀਸ਼ਨ ਦੀਆਂ ਕਾਰਾਂ ਤੁਹਾਨੂੰ ਦਵਾਂਗੇ। ਤੇ ਪਹਿਲੀ ਕਾਰ ਜਿਹੜੀ ਸਭ ਦੀ ਹਰਮਨ ਪਿਆਰੀ ਕਾਰ ਹੁੰਦੀ ਹੈ, ਜੇ ਤੇ ਗੱਲ ਕਰੀਏ ਵੀ ਵਰਨਾ ਕਾਰਾਂ ਦੋ ਖੜੀਆਂ ਆਪਣੇ ਲਵੇ, ਇੱਕ ਬਲੈਕ ਕਲਰ ਦੇ ਵਿੱਚ ਆ ਔਰ ਇੱਕ ਵਾਈਟ ਕਲਰ ਦੇ ਵਿੱਚ ਆ।
ਹਾਂਜੀ, ਵਾਈਟ ਕਲਰ
ਅੱਛਾ, ਪਹਿਲੀ ਬਈ ਆਪਾਂ ਇਹਦੀ ਗੱਲ ਕਰ ਲਈਏ, ਕਿਹੜਾ ਮਾਡਲ ਕਾਰ ਆਪਣੇ ਲਵੇ?
ਵੀਰ 2019 ਮਾਡਲ ਹੈ, ਆਟੋਮੈਟਿਕ।
ਹਾਂਜੀ, ਸਨਰੂਫ।
ਹਾਂਜੀ, SX optional, ventilate ਸੀਟਾਂ ਵਾਲੀ ਵੀਰ ਕਾਰ।
ਓਕੇ, ਲਓ ਜੀ, ਵੈਂਟੀਲੇਟਰ ਸੀਟਾਂ।
ਬਹੁਤ ਨਵੀਂ ਕਾਰ ਹੈ ਵੀਰ। ਕਾਰ ਦੀਆਂ ਦੋਨੋਂ ਚਾਬੀਆਂ, ਇੰਸ਼ੋਰੈਂਸ ਹੈਗੀ ਹੈ ਵੀਰ ਕਾਰ ਦੀ।
ਹਾਂਜੀ ਹਾਂਜੀ,
ਤੁਹਾਡੇ ਸਾਹਮਣੇ 80 82 ਹਜ਼ਾਰ ਦੇ ਆਸ 83 ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਹੈ ਕਾਰ ਵੀਰ, 87 ਚੱਲੀ ਹੋਈ ਹੈ।
ਠੀਕ ਹੈ ਜੀ। ਓਕੇ ਵੀਰੇ।
ਲੋਕਲ ਨੰਬਰ ਹੈ ਵੀਰ, ਟਰਾਈ ਸਿਟੀ ਦਾ, ਪੰਚਕੂਲੇ ਦਾ ਨੰਬਰ ਹੈ।
ਹੂੰ ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ 7,95,000, 2019 ਮਾਡਲ, ਆਟੋਮੈਟਿਕ।
7,95,000। ਲਓ ਜੀ, 7,95,000 ਰੁਪਈਆਂ ਦੇ ਲੋਕਲ ਨੰਬਰ ਦੀ ਕਾਰ ਆ ਇਹ, ਨੰਬਰ ਵੀ ਨਹੀਂ ਬਾਹਰਲਾ, HR 03 ਆਪਣਾ ਪੰਚਕੂਲੇ ਦਾ ਨੰਬਰ ਦੀ ਕਾਰ ਬਈ, ਹਨਾ।
ਹਾਂਜੀ, ਪੰਚਕੂਲਾ। ਹਾਂਜੀ ਹਾਂਜੀ।
ਤੇ ਅਗਲੀ ਆ ਗਈ ਆਪਣੇ।
ਕਾਰ ਦੇ ਉੱਪਰ ਆਪਾਂ 7, 7.25, 7.5 ਲੱਖ ਦਾ ਲੋਨ ਵੀ ਕਰਾ ਦਾਂਗੇ, ਕਿਉਂਕਿ ਮਾਰਕੀਟ 'ਚ ਲੋਕ 9.5 ਲੱਖ ਰੁਪਇਆ ਮੰਗਦੇ ਆ ਵੀਰ ਕਾਰ।
ਅੱਛਾ, ਲੋਨ ਵੀ। ਠੀਕ ਆ ਬਈ।
ਹਾਂਜੀ
ਤੇ ਬਈ ਰੇਟ ਵੀ ਵਧੀਆ, ਕੰਡੀਸ਼ਨ ਵੀ ਵਧੀਆ, ਬਾਕੀ ਵੇਰੀਐਂਟ ਵੀ ਵਧੀਆ, ਬਾਕੀ ਜਿੱਥੇ ਕਾਰ ਖੜੀ ਆ ਬਈ ਉਹ ਵੀ ਬਾਈ ਵਧੀਆ ਬਈ, ਹਨਾ।
ਹਾਂਜੀ ਹਾਂਜੀ
ਤੇ ਆ ਆ ਗਈ ਆਪਣੇ ਲਈ ਵਰਨਾ ਆ ਗਈ ਉੱਚੇ ਮਾਡਲ ਦੀ ਇਹ ਬਾਈ।
ਹਾਂਜੀ। ਇਹ ਆ ਗਈ ਵੀਰ 22, 28/12/2022, ਦਸੰਬਰ ਦੀ ਹੈ ਵੀਰ 22 ਵੀ।
ਹਾਂਜੀ, ਓਕੇ।
ਹਾਂਜੀ ਹਾਂ, ਨੰਬਰ ਵੀ ਪੇਡ ਲੱਗਿਆ।
ਨੰਬਰ ਵੀ ਪੇਡ ਲੱਗਾ 83 ਨੰਬਰ 0083, ਤੇ ਵਧੀਆ ਕਾਰ ਹੈ।
ਹਾਂਜੀ ਹਾਂ, ਹਾਂਜੀ ਹਾਂ। ਫੁੱਲ ਪੈਟਰੋਲ ਦੇ ਵਿੱਚ ਹੈ ਵੀਰ, SX optional ਹੈ ਵੀ, ਸਨਰੂਫ ਵਾਲੀ, ਸਾਰਾ ਕੁਝ, ਪੁਸ਼ ਬਟਨ, ਪ੍ਰੋਜੈਕਟਰ ਲਾਈਟਾਂ ਵਾਲੀ, ਟਾਇਰ ਲੋਏ ਐਕਸਟਰਾ ਮਾਰਕੀਟ ਲੱਗੇ ਹੋਏ ਵੀਰ ਕਾਰ ਨੂੰ।
ਹਾਂਜੀ, ਓਕੇ। ਹਾਂ ਹਾਂ, ਹੂੰ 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 ਠੀਕ ਹੈ। ਅੰਦਰੋਂ ਚੈੱਕ ਕਰ ਲਓ ਬਾਈ।
9,95,000 ਰੁਪਏ ਦੀ ਇੱਕੋ ਰੇਟ ਕਰ ਦੇ ਦਾਂਗੇ ਵੀਰ।
9,95,000 ਚ ਸਾਰੀਆਂ ਕਾਰਾਂ ਮੈਂ ਤੁਹਾਨੂੰ ਬਈ ਅੰਦਰੋਂ ਦਿਖਾਊਂਗਾ ਬਈ, ਹਨਾ।
ਹਾਂਜੀ ਹਾਂਜੀ ਵੀਰ।
ਜਿਹੜੇ ਬਾਈ ਕਹਿੰਦੇ ਨੇ ਬਈ ਯਾਰ ਅੰਦਰੋਂ ਕਾਰ ਦਿਖਾ ਦਿਓ ਕੋਈ, ਹਨਾ, ਤਾਂ ਸਾਰੀਆਂ ਕਾਰਾਂ ਤੁਹਾਨੂੰ ਮੈਂ ਅੱਜ ਅੰਦਰੋਂ ਦਿਖਾਊਂਗਾ। ਤੇ ਇਹ ਹੈਗੀ ਕਾਰ ਬਈ, ਹਨਾ, ਅੰਦਰੋਂ ਦਿਖਾ ਦੇ ਤੁਹਾਨੂੰ ਮੈਂ, ਵਧੀਆ ਕਾਰ ਬਈ। ਤੇ ਅਗਲੀ ਵਰਨਾ ਕਾਰ ਇੱਕ ਹੋਰ ਵੀ ਹੈਗੀ ਆਪਣੇ ਲਵੇ, ਇਹ ਹੈਗੀ ਆ ਉਸ ਤੋਂ ਪਹਿਲਾਂ ਵਾਲੀ ਸ਼ੇਪ ਦੀ।
ਹਾਂਜੀ ਹਾਂਜੀ ਹਾਂ। ਇਹ ਹੈਗੇ 16 ਮਾਡਲ ਵੀਰ।
ਹਾਂਜੀ, ਅੱਛਾ, ਇਹ ਵੀ ਆਟੋਮੈਟਿਕ ਆ।
ਇਹ ਹੈਗੀ ਆਟੋਮੈਟਿਕ। ਹਾਂਜੀ ਹਾਂ, ਆਟੋਮੈਟਿਕ।
ਹਾਂ ਹਾਂ,
4,95,000 ਦੀ ਕਾਰ ਦਾਂਗੇ, ਕਾਰ ਦੇ ਉੱਪਰ 4.5 ਦਾ ਲੋਨ ਵੀ ਕਰਾ ਦਾਂਗੇ ਜੀ।
ਲੈ ਵੀ 4,95,000 ਰੁਪਈਆਂ ਦੇ ਵਿੱਚ ਟਾਇਰ ਟੱਪਾ ਨਵਾਂ, ਆਟੋਮੈਟਿਕ, ਪੁਸ਼ ਟੂ ਸਟਾਰਟ ਹੈ ਤੇ ਮੈਟ ਮੂਟ ਵਧੀਆ ਪਏ ਹੋਏ ਨੇ, ਤੇ ਹਲੇ ਆਈ ਆਈ ਆ ਕਾਰ ਮੇਰੇ ਹਿਸਾਬ ਨਾਲ, ਕੰਡੀਸ਼ਨ ਵੀ ਵਧੀਆ ਪਈ ਆ ਬਈ।
ਹਾਂਜੀ, ਪੁਸ਼ ਬਟਨ। ਹਾਂਜੀ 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 ਵੀਰ, ਹਾਂਜੀ ਹਾਂਜੀ। ਰਬਿੰਗ ਪੋਲਿਸ਼ਿੰਗ ਕਰਾ ਕੇ ਦੇਵਾਂਗੇ ਵੀਰ ਕਾਰ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਚੈੱਕ ਕਰ ਲਓ ਕਾਰ ਬਾਈ, ਹਨਾ। ਆਹ ਕਾਰ ਤੁਸੀਂ ਲਿਜਾ ਸਕਦੇ ਹੋ ਸਟੀਲ ਡੀਲ ਮੋਹਾਲੀ ਸੈਕਟਰ 78 ਤੋਂ, 4 ਲੱਖ ਤੇ ਰੇਟ 95,000 ਰੁਪਿਆ ਬਾਈ, ਹਨਾ, 4.5 ਦਾ ਲੋਨ ਵੀ।
95,000, 4.5 ਦਾ ਲੋਨ ਵੀ ਕਰਾ ਦਾਂਗੇ ਜੀ।
ਅੱਛਾ, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ ਵੀਰ, ਹਾਂਜੀ ਹਾਂਜੀ
ਤੇ ਇਹਦੇ ਹਿਸਾਬ ਨਾਲ ਤਾਂ ਗੱਲ ਕਰੀਏ ਵੀ ਜੇ ਮਾੜਾ ਮੋਟਾ ਮਾਨਤਾਨ ਵੀ ਕਰੋਗੇ, 20-30 ਹਜ਼ਾਰ ਰੁਪਏ ਦੇ ਕੇ ਕਾਰ ਲਿਆ ਸਕਦਾ ਬੰਦਾ, ਹਨਾ ਬਾਈ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ। ਕਿਉਂਕਿ ਮਾਰਕੀਟ ਵੈਲਿਊ ਭਾਜੀ 5.5 5.75 ਦੀ ਹੈ, ਇਸ ਕਰਕੇ ਇਹਦੇ ਉੱਪਰ 4.5 ਦਾ ਲੋਨ ਹੀ ਹੋ ਜਾਣਾ ਕਾਰ ਦੇ ਉੱਪਰ।
ਤੇ ਲੈ ਵੀ ਠੀਕ ਹੈ ਜੀ, ਠੀਕ ਹੈ ਜੀ ਬਾਈ।
ਓਕੇ, ਤੇ ਆ ਆ ਗਈ ਆਪਣੇ ਲਵੇ ਸਨਰੂਫ ਵਾਲੀ ਕਾਰਾਂ ਬਹੁਤ ਖੜੀਆਂ ਆਪਣੇ ਲਈ ਬਈ, ਹਨਾ?
ਬਹੁਤ ਖੜੀ। ਹਾਂਜੀ ਹਾਂਜੀ ਵੀਰ, ਹਾਂਜੀ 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 ਹਾਂ ਵੀਰ, 2015 ਮਾਡਲ ਹੈ, ਫਸਟ ਓਨਰ ਹੈ, 4.25 ਲੱਖ ਕਾਰ ਦੀ ਇੰਸ਼ੋਰੈਂਸ ਵੈਲਿਊ ਪਈ ਹੈ।
ਤੇ ਆ ਆ ਗਈ ਹੁਣ ਹੋਂਡਾ ਸਿਟੀ ਸਨਰੂਫ ਦੇ ਵਿੱਚ। ਇਹ ਕਿਹੜਾ ਮਾਡਲ ਹੈ? ਹਾਂਜੀ, ਹਾਂ ਹਾਂ, ਠੀਕ ਹੈ,
ਸਾਰੀ ਕਾਰ ਓਕੇ ਵੀਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਸਨਰੂਫ ਵਾਲਾ ਵੇਰੀਐਂਟ ਹੈ, top end model, push button.
ਠੀਕ ਹੈ ਜੀ, ਹਾਂ ਹਾਂ ਹਾਂ, ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ 4.5 ਲੱਖ ਰੁਪਏ ਦੀ, ਇਹਦੇ ਉੱਪਰ ਵੀ 4 4.25 ਦਾ ਲੋਨ ਕਰਾ ਦਾਂਗੇ ਜੀ ਆਪਾਂ ਕਾਰ।
4.5 ਲੱਖ ਦੀ। ਲੈ ਜੀ ਬਾਈ, ਆ ਜਾਓ, ਮੈਂ ਤੁਹਾਨੂੰ ਇਹ ਅੰਦਰੋਂ ਦਿਖਾ ਦਾਂ ਬਾਈ, ਹਨਾ। ਲੈਦਰ ਸੀਟਾਂ ਦੇ ਵਿੱਚ ਹੈਗੀ ਤੇ ਵਧੀਆ ਕਾਰ ਪਈ ਆ। ਆ ਚੈੱਕ ਕਰ ਲਓ ਕਾਰ, ਸਿਰਫ ਇਹਦੇ I think seat cover ਪੈਣ ਵਾਲੇ ਨੇ, ਹਨਾ ਬਾਈ?
ਬਸ ਜੀ। ਹਾਂਜੀ
ਬਾਕੀ ਸਾਰੀ ਓਕੇ, ਮੈਂ ਚਲਾਈ ਆ ਇਹ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ, ਹਨਾ।
ਹਾਂਜੀ।
ਤੇ ਰੇਟ ਸੀ ਕਾਰ ਦਾ
15, 4,45,000 ਰੁਪਏ ਜੀ।
4,45,000 ਰੁਪਈਆਂ ਦੇ ਵਿੱਚ ਕਾਰ ਮਿਲ ਜੂ, 2015 ਮਾਡਲ।
ਹਾਂਜੀ
ਆ ਆ ਗਈ ਆਪਣੇ ਕੋਲ ਬਿਨਾਂ ਸਨਰੂਫ ਤੋਂ। ਇਹ ਕਿਹੜਾ ਮਾਡਲ ਹੈ ਜੀ?
ਹਾਂਜੀ ਹਾਂਜੀ। ਇਹ ਆ ਗਈ ਵੀਰ 2014 ਮਾਡਲ, ਇਹ ਫਸਟ ਓਨਰ ਹੈ, 3,95,000 ਦੀ ਕਾਰ ਦਾਂਗੇ।
14। ਹਾਂ ਹਾਂ,
ਕਾਰ ਦੇ ਉੱਪਰ, ਇਹਦੇ ਉੱਪਰ ਵੀ 3.5 ਪਲੱਸ ਆਪਾਂ ਲੋਨ ਕਰਾ ਦਾਂਗੇ ਕਾਰ ਦੇ ਉੱਪਰ।
ਠੀਕ ਹੈ ਜੀ।
14 ਮਾਡਲ, ਪਹਿਲਾ ਓਨਰ। ਇਹ ਸਾਰੀਆਂ ਕਾਰਾਂ ਬਾਈ ਪਹਿਲੇ ਓਨਰ ਹੀ ਨੇ ਜੀ।
ਲਓ ਜੀ, ਠੀਕ ਹੈ ਜੀ, ਸਾਰੀਆਂ ਕਾਰਾਂ।
ਹਾਂਜੀ, ਜਿੰਨੀ ਹਾਈਸ ਲਾਈਨ ਦੇ ਵਿੱਚ ਕਾਰਾਂ ਖੜੀਆਂ ਵੀਰ, ਦੱਸ ਦੇ, ਸਾਰੀਆਂ ਫਸਟ ਓਨਰ ਕਾਰ, ਆਲਮੋਸਟ ਸਾਰੀਆਂ ਕਾਰਾਂ ਹੀ ਆਪਣੇ ਕੋਲ ਅੱਜ ਫਸਟ ਦੀ ਡੇਟ ਫਸਟ ਓਨਰ ਨੇ ਵੀਰ।
ਠੀਕ ਹੈ ਜੀ।
7 ਮਾਡਲ ਹੋਂਡਾ ਸਿਟੀ ਕਿਸੇ ਦੀ ਵੀ ਗੱਲ ਕਰੀਏ।
ਹੂੰ ਹੂੰ ਤੇ ਗੱਲ ਕਰਾਂ ਵੀ ਆਪਣੇ ਲਵੇ 10-15 ਕਾਰਾਂ, 10-15 ਤੋਂ ਵੱਧ ਹੀ ਕਾਰਾਂ, ਵੀ 15-20 ਕਾਰਾਂ ਆਪਣੇ ਲਵੇ ਇਦਾਂ ਦੇ ਖੜੀਆਂ ਜਿਹਦੇ ਤੇ ਤੁਹਾਡਾ 25, 30, 50 ਹਜ਼ਾਰ ਤੱਕ ਦੇ ਕੇ ਬਾਈ ਲੋਨ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਕਿਸ਼ਤਾਂ 'ਚ ਪੈਸੇ ਦੇ ਸਕਦੇ ਹੋ। ਜਿਵੇਂ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਬਾਈ, ਹਨਾ, ਅਗਰ ਤੁਸੀਂ ਕਿਸ਼ਤ ਦੇ ਪਾਵੋ ਤਾਂ ਹੀ ਲੋਨ ਲਿਆ ਕਰੋ, ਅਦਰਵਾਈਜ਼ ਚਾਹੇ ਨਾ ਲਿਆ ਕਰੋ ਬਾਈ, ਹਨਾ।
ਨਾ ਲਓ, ਹਾਂ, ਜਿੰਨਾ ਵੱਧ ਤੋਂ ਵੱਧ ਹੁੰਦੀ ਹੈ ਬਾਈ ਡਾਊਨ ਪੇਮੈਂਟ ਕਰੋ, ਤੁਹਾਨੂੰ ਹੀ ਫਾਇਦਾ ਉਸ ਚੀਜ਼ ਦਾ ਜੀ।
ਹਾਂ, ਤੁਹਾਨੂੰ ਫਾਇਦਾ ਉਹ ਚੀਜ਼ ਦਾ ਬਾਈ, ਹਨਾ।
ਹਾਂ ਹਾਂਜੀ ਹਾਂ ਹਾਂਜੀ ਵੀਰ, 2013 ਮਾਡਲ ਡੀਜ਼ਲ ਦੇ ਵਿੱਚ, ਫਸਟ ਓਨਰ ਕਾਰ ਹੈ ਵੀਰ, 2,15,000 ਰੁਪਏ ਦੇ ਦਾਂਗੇ, ਮਾਰਕੀਟ 'ਚ ਕੋਈ ਵੀ ਨਹੀਂ ਦੇ ਸਕਦਾ ਵੀਰ।
ਆਜੋ ਫਿਰ, ਆ ਇਹ ਕਿਹੜਾ ਮਾਡਲ ਹੈ? ਹਾਂਜੀ। ਹੂੰ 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 <laughs> 13 ਮਾਡਲ ਹੈ।
2 ਲੱਖ 15, 13 ਮਾਡਲ ਡੀਜ਼ਲ ਦੇ ਵਿੱਚ।
ਲਓ ਜੀ, 13 ਮਾਡਲ ਡੀਜ਼ਲ ਦੀ ਕਾਰ ਸਿਰਫ 2,15,000 ਤੇ ਨੰਬਰ ਕਾਰ ਦਾ ਤੁਹਾਡਾ ਹੈਗਾ HR03 Panchkula local ਨੰਬਰ ਦੀ ਕਾਰ ਬਾਈ, ਹਨਾ।
ਪੰਚਕੂਲਾ ਜੀ, ਹਾਂਜੀ, ਲੋਕਲ ਨੰਬਰ ਦੀ ਕਾਰ।
ਤੇ ਆਹ ਕਾਰ ਤੁਸੀਂ ਲੈ ਆ ਸਕਦੇ ਹੋ ਬਾਈ, ਹਨਾ।
ਹਾਂਜੀ ਹਾਂਜੀ
ਤੇ ਅਗਲੀ ਆ ਗਈ ਆਪਣੇ ਲਵੇ ਆਹ।
ਹਾਂ, ਫਿਸਟਾ ਜੀ, 2008 ਮਾਡਲ ਹੈ, 12ਵੇਂ ਮਹੀਨੇ ਦੀ ਵੀਰ, ਪੈਟਰੋਲ ਦੇ ਵਿੱਚ ਹੈ, 1,20,000 ਰੁਪਏ ਦੀ ਇੱਕੋ ਰੇਟ ਦੇ ਦਾਂਗੇ।
ਹੂੰ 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 ਹਾਂਜੀ, ਹਾਂ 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 ਹਾਂ,
8 ਮਾਡਲ, 28 ਤੱਕ ਪਾਸ, ਓਨਰ ਫਸਟ ਹੈ ਜੀ।
ਸਿਰਫ 1.20 ਦੇ ਵਿੱਚ।
ਹਾਂਜੀ ਹਾਂ
ਲਓ ਜੀ, ਫਸਟ ਓਨਰ ਦੀ ਕਾਰ ਸਿਰਫ 1,20,000 ਰੁਪਈਆਂ ਦੇ ਵਿੱਚ, 8 ਦੀ ਵੀ 12ਵੇਂ ਮਹੀਨੇ ਦੀ 12 ਤਰੀਕ ਦੀ ਨਿਕਲੀ ਹੋਈ ਬਈ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਆ ਗਈ ਆਪਣੇ ਲਵੇ, ਕਿਹੜਾ ਮਾਡਲ ਹੈ?
ਅੱਗੇ ਆ ਗਈ ਵੀਰੇ, ਇਹ 2007 ਮਾਡਲ ਹੈ, 29 ਤੱਕ ਪਾਸ ਹੈ।
ਹੂੰ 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 ਠੀਕ ਹੈ।
ਹਾਂ, 2029 ਤੱਕ ਪਾਸ ਹੈ ਕਾਰ, ਪਹਿਲੇ ਓਨਰ ਦੀ ਹੈ, ਇੰਸ਼ੋਰੈਂਸ ਵੀ ਹੈਗੀ ਕਾਰ ਦੀ, ਤੁਹਾਡੇ ਸਾਹਮਣੇ ਖੜੀ ਹੈ ਵੀਰ, ਐਨ ਵਧੀਆ ਕਾਰ ਹੈ ਕੰਡੀਸ਼ਨ ਦੀ ਵੀ, ਪੈਟਰੋਲ ਦੇ ਵਿੱਚ, ਓਨਲੀ ਪੈਟਰੋਲ, 1,35,000 ਦੀ ਦੇ ਦਾਂਗੇ ਵੀਰ ਕਾਰ।
ਹਾਂ ਹਾਂ, ਠੀਕ ਹੈ। ਹਾਂ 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 ਹਾਂ, ਠੀਕ ਹੈ। 1.35 ਦੇ ਵਿੱਚ।
ਹਾਂਜੀ ਹਾਂ, ਫਿਕਸ।
ਲਓ ਜੀ ਬਈ, ਫਸਟ ਓਨਰ ਦੀ ਕਾਰ ਨਾਲੇ ਮਾਡਲ 2007, ਪਾਸਿੰਗ ਹੈਗੀ ਆ।
ਹਾਂਜੀ, 7, ਪਾਸਿੰਗ 29 ਤੱਕ। ਹਾਂਜੀ, ਰਜਿਸਟਰਡ 29 ਚ ਹੋਈ ਹੈ ਵੀਰੇ ਕਾਰ, ਨਿਕਲੀ 29 ਚ ਹੈ ਜੀ।
ਲਓ ਜੀ ਬਾਈ, ਵਧੀਆ ਕਾਰ ਪਈ ਹੈ, ਹਨਾ।
ਹਾਂਜੀ
ਤੇ ਆ ਆ ਗਈ ਗ੍ਰੈਂਡ i10 ਆਪਣੇ ਲਈ।
ਹਾਂਜੀ ਵੀਰ, 2014 ਮਾਡਲ ਹੈ, ਇਹ ਹੈਗੇ ਡੀਜ਼ਲ ਦੇ ਵਿੱਚ, PB 65 ਨੰਬਰ ਹੈ, 2,75,000 ਦੀ ਕਾਰ ਦੇ ਦਾਂਗੇ।
ਇਹ ਕਿਹੜਾ ਮਾਡਲ ਹੈਗੀ? ਹੂੰ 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 ਠੀਕ ਹੈ, ਠੀਕ ਹੈ।
ਕਾਰ ਦੇ ਉੱਪਰ ਆਪਾਂ 2 2.25 ਦਾ ਲੋਨ ਵੀ ਕਰਾ ਦਾਂਗੇ।
ਆਜੋ, ਮੈਂ ਤੁਹਾਨੂੰ ਅੰਦਰੋਂ ਵੀ ਦਿਖਾਦਾ ਕਾਰ ਬਈ, ਹਨਾ। ਆਹ ਕਾਰ ਚੈੱਕ ਕਰ ਸਕਦੇ ਹੋ ਤੁਸੀਂ ਬਈ, ਹਨਾ। ਚਾਰੇ ਪਾਵਰ ਵਿੰਡੋ, ਹਨਾ, ਆਟੋਮੈਟਿਕ ਐਡਜਸਟੇਬਲ ਮਿਰਰ ਮਿਲਦੇ ਨੇ ਆਪਾਂ ਨੂੰ ਇਹਦੇ ਵਿੱਚ। ਇਹ ਕਾਰ ਵੀ, ਹਨਾ, ਚੈੱਕ ਕਰ ਲਓ, ਮਤਲਬ ਵੀ ਵਧੀਆ ਯਾਰ। ਸਟੀਅਰਿੰਗ ਤੇ ਥੋੜਾ ਜਿਹਾ ਕੰਸੋਲ ਵੀ ਹੁੰਦਾ ਤੇ ਪੰਜ ਗੇਅਰਾਂ ਚ ਆਉਂਦੇ, ਐਵਰੇਜ ਬਹੁਤ ਸੋਹਣੀ ਦਿੰਦੀ ਆ ਕਾਰ ਇਹ।
ਹਾਂ, ਐਵਰੇਜ ਬਹੁਤ।
ਕਿੰਨੇ ਦੀ ਕਾਰ ਸੀਗੇ?
275 ਦੀ ਵੀਰ, 2 2.25 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
2 ਮਾਡਲ 2014 model, Local number ਆ ਬਈ, ਹਨਾ?
14 ਵੀਰ, PB 65 paid number.
ਤੇ ਆ ਆ ਗਈ ਆਪਣੇ ਟਿਆਗੋ।
ਹਾਂਜੀ ਹਾਂ, ਇਹ ਹੈਗੀ ਹੈ ਵੀਰ 2019 ਮਾਡਲ, ਟੌਪ ਐਂਡ ਮਾਡਲ ਹੈ।
ਹਾਂਜੀ। ਹੂੰ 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 ਓਕੇ।
ਹਾਂਜੀ ਹਾਂ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ, ਚਾਰੋਂ ਪਾਵਰ, ਪੈਟਰੋਲ ਦੇ ਵਿੱਚ ਹੈ ਵੀਰ ਇਹ।
ਹਾਂਜੀ ਬਾਈ, ਪੈਟਰੋਲ ਦਾ।
ਹਾਂਜੀ ਹਾਂ, ਕਾਰ ਦੇ ਦਾਂਗੇ ਵੀਰ 3,95,000 ਰੁਪਏ ਦੀ, ਕਾਰ ਦੇ ਉੱਪਰ 3.5 ਦਾ ਲੋਨ ਵੀ ਕਰਾ ਦਾਂਗੇ।
ਆ ਜਾਓ ਅੰਦਰ ਚੈੱਕ ਕਰ ਲਓ। ਲਓ ਜੀ, ਚਾਰੇ ਪਾਵਰ ਵਿੰਡੋ ਆ ਬਈ, ਹਨਾ?
ਹਾਂ, ਤੁਹਾਡੇ ਸਾਹਮਣੇ ਇੰਟੀਰੀਅਰ ਦੇਖੋ ਵੀਰ, ਬਹੁਤ ਸੋਹਣਾ ਹੈ ਕਾਰ ਦਾ।
ਸੋਹਣਾ ਪਿਆ ਬਈ, ਆਟੋਮੈਟਿਕ ਐਡਜਸਟੇਬਲ ਮਿਰਰ ਨੇ ਤੇ ਵਧੀਆ ਕਾਰ ਪਈ ਆ।
ਹਾਂ
ਆਹ ਵੀ ਕਾਰ ਤੁਸੀਂ ਲੈ ਆ ਸਕਦੇ
50,000 ਦੇ ਆਸ-ਪਾਸ ਚੱਲੀ ਹੋਈ ਹੈ ਵੀਰ ਕਾਰ ਕੰਪਨੀ ਰਿਕਾਰਡ ਦੇ ਨਾਲ।
ਸਿਰਫ 50,000।
ਹਾਂਜੀ, ਪੈਟਰੋਲ ਦੇ ਵਿੱਚ ਹੈ ਜੀ
ਲਓ ਜੀ, ਸਿਰਫ 50,000 ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਆ ਬਈ ਆਲਮੋਸਟ ਬਈ, ਹਨਾ? ਉਹ ਆ ਗਈ ਆਪਣੇ ਲਵੇ ਕਰੇਟਾ ਕਾਰਾਂ, ਦੋ ਕਾਰਾਂ ਖੜੀਆਂ ਆਪਣੇ।
ਕਰੇਟਾ। ਹਾਂਜੀ,
ਇਹ ਕਿਹੜਾ ਮਾਡਲ ਹੈ ਬਈ?
ਇਹ ਹੈਗੀ ਹੈ ਵੀਰ 2019 ਮਾਡਲ।
19 ਮਾਡਲ ਆ, ਠੀਕ ਹੈ।
ਹਾਂਜੀ ਹਾਂ, ਸਨਰੂਫ ਵਾਲੀ ਹੈ ਵੀਰ, ਆਟੋ, 2019 model, Chandigarh number, first owner, full insurance ਹੈ ਕਾਰ ਦੀ।
ਅੱਛਾ, ਹਾਂਜੀ। ਹੂੰ ਹੂੰ ਹਾਂਜੀ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 8,75,000 ਦੀ, ਕਾਰ ਦੇ ਉੱਪਰ 8 8.25 ਦਾ ਲੋਨ ਵੀ ਕਰਾ ਦਾਂਗੇ ਜੀ।
ਲੋ, 19 ਮਾਡਲ, 8,75,000 ਦੀ ਕਾਰ, ਸਨਰੂਫ ਵਾਲਾ ਮਾਡਲ ਆ, ਨਵੇਂ ਬੰਪਰ ਵਾਲੀ ਕਾਰ ਆ, ਅਲਾਈ ਵੀ ਲਾਉਂਦੇ ਨੇ ਇਹ ਚ ਤੇ ਵਧੀਆ ਕਾਰ।
ਹਾਂ, ਨਵੇਂ ਅੰਸ਼ੇ ਬਾਈ। ਹਾਂਜੀ ਹਾਂ,
ਆਇਓ ਤੁਹਾਨੂੰ ਮੈਂ ਅੰਦਰੋਂ ਚੈੱਕ ਕਰਵਾ ਦਾਂ ਇੱਕ ਵਾਰ ਬਈ, ਹਨਾ? ਤੇ ਅੰਦਰੋਂ ਬਹੁਤ ਸੋਹਣੀ ਪਈ ਹੈ ਕਾਰ, ਕੁਛ ਨਹੀਂ ਤੁਹਾਨੂੰ ਕਰਾਉਣਾ, ਬਸ ਗੇਅਰ ਪਾਓ ਤੇ ਕਾਰ ਚਲਾਓ ਬਈ। 83,000 ਕਿਲੋਮੀਟਰ ਜਿਹੜੀ ਕਾਰ ਚੱਲੀ ਹੋਈ ਹੈ ਬਈ, ਹਨਾ? ਤੇ ਇਹ ਕਾਰ ਚੈੱਕ ਕਰੋ ਬਈ ਅੰਦਰੋਂ, ਵਧੀਆ ਕਾਰ ਆ ਤੇ ਆਟੋਮੈਟਿਕ ਕਲਾਈਮੇਟ ਕੰਟਰੋਲ, ਇਹਦੇ ਵਿੱਚ ਏਸੀ ਮਿਲਦਾ ਆਪਾਂ ਨੂੰ ਨਾ। ਇਹ ਅੱਛਾ ਦੋਨੇ ਪਾਸੇ ਵਾਲਾ ਏਸੀ ਹੁੰਦਾ ਇਹਦੇ ਵਿੱਚ?
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ
ਹਾਂ, ਮਤਲਬ ਆਪਦਾ ਅਲੱਗ-ਅਲੱਗ ਕੰਪਾਰਟਮੈਂਟ ਵਾਲਾ ਏਸੀ ਕਹਦੇ ਆਪਾਂ ਜਿਹੜਾ, ਉਹ ਵਾਲਾ ਏਸੀ ਇਹਦੇ ਚ।
ਹਾਂਜੀ ਹਾਂ, ਉਹਨੇ ਸਨਰੂਫ ਵੀ ਹੁੰਦਾ ਵੀਰ ਸਾਰਾ, ਆਟੋਮੈਟਿਕ ਨਾਲੇ 19 ਮਾਡਲ ਬਹੁਤ ਘੱਟ ਮਿਲਦੀ ਹੈ ਵੀਰ, ਆਟੋ ਬਹੁਤ ਘੱਟ ਮਿਲਦੀ ਹੈ ਇਹ ਹਾਂਜੀ।
ਹੂੰ ਹੂੰ ਠੀਕ ਆ, ਵਧੀਆ ਕਾਰ ਪਈ ਆ ਬਈ, ਠੀਕ ਆ। ਤੇ ਆਹ ਵੀਰੇ?
ਅੱਗੇ ਆ ਗਈ ਵੀਰ 2016 ਮਾਡਲ, 16 ਰਜਿਸਟਰਡ 17, ਇਹ ਦਸੰਬਰ ਦੀ ਹੈ, ਨਿਕਲੀ ਜਨਵਰੀ ਚ ਹੋਈ ਹੈ ਵੀਰ।
ਹਾਂਜੀ। ਹੂੰ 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 ਠੀਕ ਹੈ।
6.25 ਲੱਖ ਰੁਪਏ ਦੀ ਕਾਰ ਦੇ ਦਾਂਗੇ, ਫਸਟ ਓਨਰ ਹੈ ਵੀ ਵੀਰ।
6.25 ਦੇ ਵਿੱਚ।
ਹਾਂਜੀ ਹਾਂਜੀ
ਲਓ ਜੀ, 6,25,000 ਦੀ ਕਾਰ।
ਕਾਰ ਦੇ ਉੱਪਰ 5.5 ਦਾ ਲੋਨ ਵੀ ਕਰਾ, ਉਹਦੇ ਉੱਪਰ 8 ਲੱਖ ਦਾ, ਇਹਦੇ ਉੱਪਰ 5.5 ਦਾ ਲੋਨ ਕਰਾ ਦਾਂਗੇ।
ਹੂੰ ਹੂੰ ਠੀਕ ਹੈ। ਆ ਜਾਓ, ਇਹ ਅੰਦਰੋਂ ਦਿਖਾ ਤੁਹਾਨੂੰ ਬਈ, ਹਨਾ? ਤੇ ਇਹ ਵੀ ਅੰਦਰੋਂ ਚੈੱਕ ਕਰ ਲਓ, ਇਹ ਵੀ ਕਾਰ ਸੋਹਣੀ ਹੈ ਤੇ ਸਟੀਅਰਿੰਗ ਦੇ ਉੱਤੇ ਕੰਟਰੋਲ ਵਗੈਰਾ ਸਾਰਾ ਕੁਝ ਇਹਦੇ ਵਿੱਚ ਵੀ ਆਉਂਦਾ। ਜੇ ਕੋਈ ਘੱਟ ਪੈਸੇ ਲਾ ਕੇ ਕਰੇਟਾ ਕਹਿੰਦਾ ਵੀ ਆਹ ਕਾਰ ਤੁਸੀਂ ਲੈ ਆ ਸਕਦੇ ਹੋ ਬਈ, ਹਨਾ? ਰੇਟ ਬਹੁਤ ਜਾਇਜ਼ ਆ।
ਮੈਨੂਅਲ ਵੀ ਖੜੀ ਆ, ਆਟੋ ਵੀ ਖੜੀ ਆ ਭਾਜੀ, ਦੋਨੇ ਖੜੀ ਆ।
ਠੀਕ ਹੈ ਜੀ ਬਈ। ਤੇ ਆਹ ਆ ਗਿਆ ਆਪਣੇ ਲਵੇ ਦੋ ਸਿਆਜਾ, ਇੱਕ ਪੈਟਰੋਲ ਆ ਤੇ ਇੱਕ ਡੀਜ਼ਲ ਹੈ।
ਸਿਆਜਾਂ ਜੀ। ਹਾਂਜੀ ਹਾਂ, ਇੱਕ ਇੱਕ ਪੈਟਰੋਲ ਹੈ ਜੀ, ਇੱਕ ਡੀਜ਼ਲ ਹੈ ਜੀ।
ਠੀਕ ਹੈ।
ਹਾਂਜੀ
ਤੇ ਬਈ ਹੁਣ ਆਪਣੇ ਲਵੇ ਗੱਲ ਕਰਾਂ ਵੀ ਜਿਹੜੀ ਮਰਜ਼ੀ ਕਾਰ ਤੁਸੀਂ ਨੂੰ ਹੱਥ ਲਾ ਲਓ ਤੁਸੀਂ ਉਰੇ ਨਾ, ਉਹਦੇ ਵਿੱਚ ਦੋ ਦੋ ਤਿੰਨ ਤਿੰਨ ਕਾਰਾਂ ਆਪਣੇ ਲਵੇ ਖੜੀਆਂ ਬਈ, ਜਿਹੜੀ ਮਰਜ਼ੀ ਕਾਰ ਦੇਖ ਲਓ ਬਈ, ਹਨਾ?
ਹਾਂਜੀ ਹਾਂਜੀ ਵੀਰੇ ਹੈਗੇ 2016 ਮਾਡਲ, ZXI push button.
ਇਹ ਵੀਰੇ ਕਿਹੜਾ ਮਾਡਲ ਹੈ? ਹਾਂਜੀ। Push to start.
ਹਾਂਜੀ, ਟੌਪ ਐਂਡ ਮਾਡਲ ਹੈ ਵੀਰ ਕਾਰ, ਪੈਟਰੋਲ ਦੇ ਵਿੱਚ ਆ, 82,000 ਚੱਲੀ ਹੋਈ ਹੈ, ਨਾਲ ਦੇ ਟਾਇਰ ਦੇ ਅਲੋਏ ਕੰਪਨੀ ਦੇ, ਸਾਰਾ ਕੁਝ, ਫੁੱਲ ਗਰੰਟੀ ਹੈ ਕਾਰ ਦੀ ਵੀਰ।
ਠੀਕ ਹੈ ਜੀ। ਹਾਂ ਹਾਂ ਹੂੰ ਹੂੰ ਠੀਕ ਹੈ। ਹਾਂਜੀ ਹਾਂ ਹਾਂ ਹਾਂ
ਟੌਪ ਐਂਡ ਮਾਡਲ ਹੈ ਵੀਰੇ ਇਹ, ਟੱਚ ਸਕਰੀਨ ਵਗੈਰਾ, GPS ਸਾਰਾ ਕੁਝ ਦੇ ਵਿੱਚ ਇਨਬਿਲਟ ਆਉਂਦਾ ਹੈ ਵੀਰ, ਪਿੱਛੇ ਰੀਅਰ ਏਸੀ ਵਗੈਰਾ।
ਹੂੰ ਠੀਕ ਹੈ। ਹਾਂ ਹਾਂ
ਕਾਰ ਦੇ ਦਾਂਗੇ ਵੀਰ 4.5 ਲੱਖ ਰੁਪਏ ਦੀ, ਬਾਕੀ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਲਾਂਗੇ ਵੀਰ ਕਾਰ ਦੇ।
4.5 ਲੱਖ ਦੀ। ਇਹ ਨੰਬਰ ਨਾਲ ਮਿਲੂਗਾ?
ਨਹੀਂ ਵੀਰੇ, ਨੰਬਰ ਰਿਟੇਨ ਹੋਣਾ ਜੀ।
ਰਿਟੇਨ ਹੋਣਾ, ਠੀਕ ਆ।
ਹਾਂਜੀ ਹਾਂ, ਨੰਬਰ ਰਿਟੇਨ।
ਔਰ ਇਹ ਚੀਜ਼ ਕਹਿਣੀ ਜ਼ਰੂਰੀ ਹੁੰਦੀ ਆ ਬਈ, ਹਨਾ, ਨੰਬਰ ਕਿੰਨਾ, ਆਹ ਮਾਡਲ ਕਿੰਨਾ?
ਹਾਂਜੀ ਹਾਂ, ਬੰਦਾ ਕਈ ਮੇਰੇ ਸੌਦਾ ਹੈ। ਹਾਂਜੀ। 2016 ZXI, 4.5 lakh ਰੁਪਏ ਆਸਕਿੰਗ ਕਰਦੇ ਆ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ, ਜ਼ਿਆਦਾ ਨਹੀਂ।
16, ਪੈਸੇ? ਹਾਂ, ਲੈ ਜਿੰਨੇ ਦੀ ਕਾਰ ਹੈ ਨਾ ਉਨੇ ਦੇ ਹੀ ਅੱਜ ਦਾ ਨੰਬਰ ਹੋਇਆ ਪਿਆ, ਪਰ ਇਹ ਤਾਂ ਦੇਣਾ ਨਹੀਂ ਨਾਲ ਬਈ, ਹਨਾ।
ਹਾਂਜੀ ਹਾਂਜੀ
ਚਲੋ ਕੋਈ ਗੱਲ ਨਹੀਂ। ਤੇ ਆ ਗਿਆ 7500 ਆਹ ਵਾਲਾ ਪੇੜ ਲੈ ਜਾ ਤੇ ਨਾਲ ਹੀ ਦਵਾਂਗੇ।
ਇਹਦਾ ਮੇਰੇ ਨਾਲੇ ਹੀ ਨਾਲੇ, ਬਾਕੀ ਸਾਰੇ ਨੰਬਰ ਨਾਲੇ ਹੀ, ਬਾਕੀ ਸਿਰਫ ਇੱਕ ਹੈ ਜੀ।
ਹਾਂਜੀ ਹਾਂ, ਠੀਕ ਹੈ।
ਇਹ ਹੈਗੇ ਵੀਰ, ਇਹ ਵੀ 2016, ਇਹ ZDI plus ਹੈ ਜੀ।
ਹਾਂਜੀ ਹਾਂ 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 ਹਾਂ, ਠੀਕ ਹੈ,
ਇਹ ਵੀ ਪੁਸ਼ ਬਟਨ ਹੈ ਵੀਰ, ਸਟੀਅਰਿੰਗ ਕੰਟਰੋਲ ਬੈਂਡ ਕਰੂਜ਼ ਸਾਰਾ ਕੁਝ ਇਹਦੇ ਵਿੱਚ ਆਉਂਦਾ ਏ।
ਓਕੇ।
5.25 ਲੱਖ ਰੁਪਏ ਦੀ ਕਾਰ ਦੀ ਡਿਮਾਂਡ ਹੈ, ਮਾੜਾ ਮੋਟਾ ਮੌਕੇ ਤੇ ਮਾਣ ਤਾਣ ਕਰ ਦਾਂਗੇ ਵੀਰ।
ਲੈ ਜੀ ਬਾਈ, ਤੇ ਬਾਈ ਚੈੱਕ ਕਰ ਲਓ ਬਾਈ, ਹਨਾ, ਰੇਟ ਤੇ ਕਾਰ ਬਹੁਤ ਸੋਹਣੀ ਹੈ, ਸਾਰੀਆਂ ਕਾਰਾਂ ਵਧੀਆ। ਵੈਸੇ ਤਾਂ ਉਰੇ ਕੋਈ ਵੀ ਕਾਰ ਅਗਰ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਜਲਦੀ ਵਿਜ਼ਿਟ ਕਰ ਲਿਓ ਬਾਈ, ਹਨਾ, steel deals Mohali sector 78। Next part ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਅਗਲੇ ਦੇ ਵਿੱਚ ਮੈਂ ਤੁਹਾਨੂੰ ਅਲਟੋਆਂ ਦੀ ਭਰਮਾਰ ਦਊਂਗਾ, ਲਗਭਗ ਨਾ ਨਾ ਕਰਦੇ 7-8 ਅਲਟੋਆਂ ਇੱਕ ਵਲੌਗ ਦੇ ਵਿੱਚ ਦਊਂਗਾ ਬਈ, ਹਨਾ। ਤੇ ਇੱਕ ਐਸੀ ਸਵਿਫਟ ਕਾਰ ਆ ਉਹਦੇ ਵਿੱਚ ਬਈ, ਹਨਾ, ਤੁਸੀਂ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ ਬਈ, ਹਨਾ, ਕਾਰ ਦੇਖ ਕੇ। ਮਿਲਦੇ ਆ ਫਿਰ ਨੈਕਸਟ ਪਾਰਟ ਦੇ ਵਿੱਚ ਬਈ, ਹਨਾ। ਸਤਿ ਸ਼੍ਰੀ ਅਕਾਲ ਜੀ।